AAPKI AWAJ, समाचार आप तक।
ਪਟਿਆਲਾ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਪ੍ਰਨੀਤ ਕੌਰ ਲਈ ਚੋਣ ਪ੍ਰਚਾਰ ਕਰਨ ਲਈ ਪਟਿਆਲਾ ਵਿੱਚ ਫਤਿਹ ਰੈਲੀ ਦੌਰਾਨ ਪੰਜਾਬ ਦੇ ਵਿਕਾਸ ਦਾ ਦਾਅਵਾ ਕਰਨ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜ਼ੀਰਕਪੁਰ ਵਿੱਚ ਅੰਤਰਰਾਸ਼ਟਰੀ ਵਿੱਤੀ ਕੇਂਦਰ ਦੀ ਸਥਾਪਨਾ ਕਰਕੇ ਵਿਕਸਿਤ ਪੰਜਾਬ ਦੀ ਨੀਂਹ ਰੱਖਣਗੇ। ਪ੍ਰਨੀਤ ਕੌਰ ਨੇ ਇਹ ਗੱਲ ਅੱਜ ਮੁਬਾਰਕਬਾਦ ਵਿਖੇ ਹੋਈ ਚੋਣ ਜਾਣ ਸਭਾ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਲੋਕ ਸੰਬੋਧਨ ਕਰਦਿਆਂ ਕਹੀ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਕੋਲ ਆਇਆ, ਕਿਸ ਹਾਲਾਤ ਵਿੱਚ ਆਇਆ?
ਬਹੁਤ ਵੱਡੀ ਸੰਖਿਆ 'ਚ ਇਸ ਗਰਮੀ 'ਚ ਜੋ ਇੱਥੋਂ ਦੇ ਵਸਨੀਕ ਆਏ ਨੇ, ਖਾਸ ਕਰਕੇ ਮੇਰੀ ਮਹਿਲਾ ਵਰਗ, ਮੈਂ ਤੁਹਾਨੂੰ ਦਿਲੋਂ ਧੰਨਵਾਦ ਕਰਦੀ ਹਾਂ। ਤੁਸੀਂ ਮੇਰਾ ਹੌਸਲਾ ਸਾਰਿਆਂ ਨੇ ਬਹੁਤ ਬੜਾਇਆ। ਬਹੁਤ ਪਿਆਰਾ ਸਾਡਾ ਯੂਥ ਔਰ ਇਹਨਾਂ ਦੇ ਲੀਡਰ ਜੋ ਇੱਥੇ ਹੈਗੇ ਨੇ, ਇਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਮੇਰੇ ਨਾਲ ਆਏ ਹੋਏ ਐਸ ਐਮ ਐਸ ਸੰਧੂ ਜੀ, ਬਨੀ ਸੰਧੂ ਜੀ, ਸਨੰਤ ਭਾਤਿਸ਼ ਜੀ, ਭਾਰਦਵਾਜ ਜੀ ਜੋ ਸਟੇਟ ਸਕੱਤਰ ਹੈ, ਅਮਨ ਰਾਣਾ ਜੀ ਮੰਡਲ ਪ੍ਰਧਾਨ ਸ਼ਹਿਰੀ, ਸੁਖਦੇਵ ਰਾਣਾ ਜੀ ਮੰਡਲ ਪ੍ਰਧਾਨ ਦਿਹਾਤੀ, ਰਵਿੰਦਰ ਵੈਸ਼ਨਵ ਜੀ, ਅਮਿਤ ਭਾਰਗਵ ਜੀ, ਸ਼ਿਵ ਸ਼ਰਮਾ ਜੀ, ਮੇਰੀਆਂ ਮਹਿਲਾ ਮੋਰਚੇ ਦੀਆਂ ਸੁਰੇਸ਼ ਦੇਵੀ ਰਾਣਾ ਜੀ, ਸ਼ਸ਼ੀ ਸ਼ਰਮਾ ਜੀ, ਮਨਪ੍ਰੀਤ ਕੌਰ, ਰਚਿਤਾ ਸਪਰਾ, ਅਵਿਨਾਸ਼ ਸਿੰਘ। ਔਰ ਜੇ ਮੈਂ ਕਿਸੇ ਦਾ ਨਾਂ ਭੁੱਲ ਗਈ, ਮੈਂ ਮਾਫੀ ਚਾਹੁੰਦੀ ਹਾਂ। ਸਾਰੇ ਹੀ ਬਹੁਤ ਸਤਿਕਾਰਯੋਗ ਹੋ ਔਰ ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਅੱਜ ਅਸੀਂ ਇਕੱਤਰ ਹੋਏ ਹਾਂ ਕਿ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਨੇ। ਉਹ ਵੋਟ ਦੇ ਨਾਲ ਭਾਰਤ ਦੀ ਸਰਕਾਰ ਬਣੂਗੀ, ਭਾਰਤ ਦਾ ਪ੍ਰਧਾਨ ਮੰਤਰੀ ਬਣੂਗਾ ਔਰ ਉਹਦੇ ਨਾਲ ਨਾਲ ਸਾਡੇ ਬੱਚਿਆਂ ਦਾ ਭਵਿੱਖ ਬਣੂਗਾ, ਸਾਡੇ ਸੂਬੇ ਦਾ ਭਵਿੱਖ ਬਣੂਗਾ ਕਿ ਕੀ ਨੀਤੀਆਂ ਭਾਰਤ ਦੀ ਸਰਕਾਰ ਬਣਾਉਂਦੀ ਹੈ, ਉਹ ਨੀਚੇ ਤੱਕ ਸੂਬਿਆਂ ਤੱਕ ਜਾਂਦੇ ਨੇ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਅਲੱਗ ਹੈ। ਇਹ ਸੋਚ ਸਮਝ ਕੇ ਵੋਟ ਪਾਣੀ ਹੈ। ਇਹ ਕੋਈ ਐਮਸੀ ਦੀ ਇਲੈਕਸ਼ਨ ਨਹੀਂ, ਇਹ ਕੋਈ ਹੋਰ ਸਰਪੰਚੀ ਵਗੈਰਾ ਦੀ ਇਲੈਕਸ਼ਨ ਨਹੀਂ, ਨਾ ਹੀ ਇਹ ਐਮਐਲਏ ਦੀ ਇਲੈਕਸ਼ਨ ਹੈ। ਇਹ ਇਲੈਕਸ਼ਨ ਹੈ ਜਿਸ ਸਰਕਾਰ ਨੇ ਭਾਰਤ ਨੂੰ ਸੁਰੱਖਿਅਤ ਰੱਖਣਾ ਹੈ, ਆਰਥਿਕ ਸਥਿਤੀ ਸਾਡੀ ਸੁਰੱਖਿਅਤ ਸੁਰੱਖਿਅਤ ਰੱਖਣੀ ਹੈ ਔਰ ਭਾਰਤ ਦਾ ਬੋਲਬਾਲਾ ਪੂਰੀ ਦੁਨੀਆ ਦੇ ਵਿੱਚ ਮਜ਼ਬੂਤੀ ਨਾਲ, ਤਕੜੇ ਤਰੀਕੇ ਦੇ ਨਾਲ ਲੈ ਕੇ ਜਾਣਾ ਹੈ।
ਦੁਨੀਆ ਬੜੀ ਛੋਟੀ ਹੋ ਗਈ। ਯੂਕਰੇਨ ਦੇ ਵਿੱਚ ਲੜਾਈ ਹੋਈ ਤਾਂ ਇੱਥੇ ਸਾਡੀ ਮਹਿੰਗਾਈ ਹੋ ਗਈ। ਸੋ ਹਰ ਇੱਕ ਗੱਲ ਨੂੰ ਰੱਖ ਕੇ ਇਹ ਜ਼ਿੰਮੇਵਾਰੀ ਭਾਰਤ ਸਰਕਾਰ ਦੀ ਹੈ। ਔਰ ਇੱਕ ਪਾਸੇ ਇੱਕ ਬਹੁਤ ਮਜ਼ਬੂਤ ਦੁਨੀਆ ਦਾ ਮੰਨਿਆ ਹੋਇਆ ਲੀਡਰ, ਭਾਰਤ ਦਾ ਮੰਨਿਆ ਹੋਇਆ ਲੀਡਰ, ਜੋ ਪ੍ਰਧਾਨ ਮੰਤਰੀ ਬਣਨ ਵਾਲੇ ਨੇ, ਬਣੇ ਨੇ ਔਰ ਅੱਗੇ ਨੂੰ ਰਹਿਣਗੇ, ਨਰਿੰਦਰ ਮੋਦੀ ਜੀ ਔਰ ਬੀਜੇਪੀ ਦੀ ਸਰਕਾਰ, ਇੱਕ ਪਾਸੇ ਉਹ, ਇੱਕ ਪਾਸੇ ਇੰਡੀਆ, ਜਿਹੜੀ ਆਪ, ਕਾਂਗਰਸ, ਤ੍ਰਿਣਮੂਲ ਕਾਂਗਰਸ, ਐਸਪੀ, ਬਹੁਤ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ। ਉਹ ਵੀ ਠੀਕ ਹੈ, ਪਰ ਇਹਨਾਂ ਦਾ ਇੱਕ ਪ੍ਰੋਗਰਾਮ, ਇੱਕ ਨੀਤੀ ਹੋਣੀ ਚਾਹੀਦੀ ਹੈ। ਸਾਨੂੰ ਤਾਂ ਪੰਜਾਬ ਦਾ ਫਿਕਰ ਹੈ। ਪੰਜਾਬ ਦੇ ਵਿੱਚ ਢਾਈ ਸਾਲਾਂ ਤੋਂ ਇੰਨੀ ਜੋਰਾਂ ਸ਼ੋਰਾਂ ਦੇ ਨਾਲ ਬਾਨਵੇਂ ਐਮਐਲਏ ਲੈ ਕੇ ਝਾੜੂ ਦੀ ਸਰਕਾਰ ਬਣੀ। ਕੀ ਕੀਤਾ ਸਾਡੇ ਲਈ? ਔਰ ਜਿੱਥੇ ਇਹ ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਜੱਫੀਆਂ ਪਾ ਰਹੇ ਨੇ ਨਾ, ਉੱਥੇ ਇੱਥੇ ਇਹਨਾਂ ਦੀ ਲੜਾਈ ਚੱਲ ਰਹੀ ਹੈ। ਤੇ ਇਹਨਾਂ ਦੀ ਨੀਤੀ ਕੀ ਹੈ? ਲੀਡਰ ਤਾਂ ਜੱਫੀਆਂ ਫੇਰ ਪਾ ਲੈਣਗੇ, ਜਿਹੜੀ ਲੜਾਈ ਤਰਾੜ ਕਾਂਗਰਸ ਦੇ ਵਰਕਰ, ਝਾੜੂ ਦੇ ਵਰਕਰ ਦੇ ਵਿੱਚ ਹੋਊਗੀ, ਉਹ ਕੌਣ ਸੰਭੂਗਾ? ਉਹਨਾਂ ਦੀ ਢਾਈ ਸਾਲ ਦੀ ਸਰਕਾਰ ਹੈ। ਇਹ ਅੱਜ ਤੱਕ ਇੰਨੀ ਕਰਪਟ ਖੁੰਦਕੀ ਸਰਕਾਰ, ਜਿਨ੍ਹਾਂ ਨੇ ਸਾਰਿਆਂ ਦੇ ਉੱਤੇ ਫਿਰ ਪਰਚੇ ਕਰਨੇ ਨੇ, ਜਿਨ੍ਹਾਂ ਨੇ ਸਾਰਿਆਂ ਨੂੰ ਤੰਗ ਕਰਨਾ ਹੈ। ਹੁਣ ਵੀ ਦਬਾਅ ਦੇ ਕੇ ਨਾਲ ਚੱਲੋ, ਝਾੜੂ ਨਾਲ ਜੜੋ, ਨਹੀਂ ਤਾਂ ਸਰਪੰਚਾਂ ਦੇ ਖਾਤੇ ਖੁੱਲ ਜਾਣਗੇ, ਵਪਾਰੀਆਂ ਦਾ ਵਪਾਰ ਖਤਮ ਹੋ ਜਾਏਗਾ। ਇਹ ਕੋਈ ਨੀਤੀ ਹੈਗੀ ਹੈ? ਔਰ ਕਾਂਗਰਸ ਪਾਰਟੀ ਜਿਹੜੀ ਅਲੱਗ ਲੜ ਰਹੀ ਹੈ ਇੱਥੇ, ਦਿੱਲੀ ਤਾਂ ਤੁਸੀਂ ਜੱਫੀਆਂ ਪਾ ਰਹੇ ਹੋ। ਜਿਹੜੀ ਭਾਰਤ ਦੀ ਸਰਕਾਰ ਤੁਸੀਂ ਸੋਚ ਰਹੇ ਹੋ ਤੁਸੀਂ ਬਣਾਓਗੇ, ਉਹਦੇ ਵਿੱਚ ਤੁਹਾਡੀਆਂ ਇਹ ਨੀਤੀਆਂ ਕਿਸ ਤਰ੍ਹਾਂ ਰਲਣਗੀਆਂ? ਪੰਜਾਬ ਦੇ ਵਿੱਚ ਤੁਸੀਂ ਕਰੋਗੇ ਕੀ, ਸਾਨੂੰ ਦੱਸੋ ਤਾਂ ਸਹੀ, ਜਿਸ ਉੱਤੇ ਤੁਸੀਂ ਇੱਥੇ ਵੋਟ ਮੰਗ ਰਹੇ ਹੋ।